ਇੱਕ ਦਿਨ ਜਦੋਂ ਮਾਤਾ ਜੀ ਸਰਦਾਰ ਜੱਸਾ ਸਿੰਘ ਨੂੰ ਸਾਖੀ ਸੁਣਾ ਰਹੇ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਇੱਥੇ ਉਹ ਇੱਕਦਮ ਬੋਲਿਆ, ਕਿਨ ਪੁੱਤਰਨ ਕੋ ਮਾਂ? ਕੌਣ ਕੌਣ ਸੀ ਉੱਥੇ? ਉੱਥੇ ਮਾਤਾ ਕੁਝ ਸੋਚਦੀ ਹੋਈ ਬੋਲੀ, ਉੱਥੇ ਭਾਈ ਦਇਆ ਸਿੰਘ ਸਨ, ਭਾਈ ਫਤਿਹ ਸਿੰਘ, ਭਾਈ ਬੀਰ ਸਿੰਘ, ਧੀਰ ਸਿੰਘ, ਬਾਬਾ ਦੀਪ ਸਿੰਘ ਤੇ ਇਹਨਾਂ ਜਿਹੇ ਹੀ ਸੱਚੇ ਪਾਤਸ਼ਾਹ ਦੇ ਕਿੰਨੇ ਹੀ ਹੋਰ ਦੁੱਲੇ ਪੁੱਤ, ਜਿਹੜੇ ਮਹਾਰਾਜ ਦੇ ਇੱਕ ਬੋਲ ਤੇ ਬੰਦੂਕਾਂ ਦੇ ਅੱਗੇ ਸੀਨਾ ਤਾਣ ਕੇ ਖਲੋ ਜਾਂਦੇ ਸੀ ਤੇ ਆਪਣਾ ਸਿਰ ਤਲੀ ਤੇ ਟਿਕਾਈ ਰੱਖਦੇ ਸੀ ਮਹਾਰਾਜ ਦੇ ਚਰਨਾਂ ਵਿੱਚ ਭੇਟ ਕਰਨ ਵਾਸਤੇ। ਅੱਛਾ, ਇਹਨਾਂ ਤੋਂ ਵਾਰੇ ਸਨ ਸੱਚੇ ਪਾਤਸ਼ਾਹ ਨੇ ਚਾਰ। ਇਹਨਾਂ ਵਰਗਾ ਕਿਵੇਂ ਬਣਾਵਾਂ? ਮੈਂ ਬਣ ਸਕਦਾ ਇਹਨਾਂ ਜਿਹਾ ਤਾਂ ਕਿ ਸੱਚੇ ਪਾਤਸ਼ਾਹ ਮੈਨੂੰ ਵੀ ਪਿਆਰ ਕਰਨ? ਉਹ ਤਾਂ ਸਾਰਿਆਂ ਨੂੰ ਪਿਆਰ ਕਰਦੇ ਆ, ਮਾਂ ਬੋਲੀ। ਹਾਂ, ਪਰ ਇਹਨਾਂ ਨੂੰ ਜ਼ਿਆਦੇ ਕਰਦੇ ਹੋਣਗੇ। ਇਹਨਾਂ ਵੱਲ ਇਸ਼ਾਰਾ ਕਰਕੇ ਉਹਨਾਂ ਨੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ। ਕਿਵੇਂ ਬਣ ਸਕਦਾ ਉਹਨਾਂ ਜਿਹਾ ਮਾਂ? ਤਾਂ ਮਾਂ ਨੇ ਆਖਿਆ, ਬਾਣੀ ਪੁੱਤਰ ਬਾਣੀ, ਬਾਣੀ ਪੜ੍ਹ, ਸ਼ਸਤਰ ਅੰਗ ਸੰਗ ਰੱਖ ਸਦਾ, ਕਦੋਂ ਤੇ ਕਿਵੇਂ ਚਲਾਉਣੇ ਹਨ ਇਹ ਵੱਲ ਵੀ ਸਿੱਖ। ਘੋੜਸਵਾਰੀ, ਘੋੜਸਵਾਰੀ ਬਹੁਤ ਪਸੰਦ ਹੈ ਸੱਚੇ ਪਾਤਸ਼ਾਹ ਨੂੰ। ਬਾਣੀ ਹੋਰ ਪੜ੍ਹਿਆ ਕਰਾਂ ਮਾਂ। ਭੁਜੰਗੀ ਨਿਤਨੇਮ ਤੋਂ ਬਿਨਾਂ ਬਾਈ ਵਾਰਾਂ, ਪਟੀ, ਬਾਰਾਂ ਮਾਹ, ਸੁਖਮਣੀ, ਅਕਾਲ ਉਸਤਤ, ਚੰਡੀ ਦੀ ਵਾਰ ਦਾ ਨਿਤਨੇਮੀ ਵੀ ਸੀ। ਹਾਂ ਪੁੱਤਰ, ਸਵਾਸ ਸਵਾਸ ਬਾਣੀ, ਮਾਂ ਬੋਲੀ। ਠੀਕ ਆ ਮਾਂ। ਇਹ ਕਹਿੰਦਾ ਹੋਇਆ ਉਹ ਬਾਹਰ ਨੂੰ ਚਲਾ ਗਿਆ। ਕੁਝ ਚਿਰ ਮਗਰੋਂ ਹੁਣ ਉਹ ਘੋੜਿਆਂ ਦੇ ਤਬੇਲੇ ਅੱਗੇ ਖਲੋ ਗਿਆ ਜਾ ਕੇ। ਕੋਈ ਤਾਂ ਘੋੜਾ ਹੋਊਗਾ ਮੇਰੇ ਲਈ, ਆਪਦੇ ਆਪ ਨਾਲ ਗੱਲਾਂ ਕਰ ਰਿਹਾ ਸੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਜਿਹੜਾ ਸਿੰਘ ਘੋੜਿਆਂ ਦੀ ਦੇਖਭਾਲ ਕਰਦਾ ਸੀ ਉਹ ਕਹਿ ਰਿਹਾ ਸੀ ਕਿ ਸਾਰੇ ਸਿੰਘ ਕਿਸੇ ਮੁਹਿੰਮ ਤੇ ਗਏ ਹਨ, ਸੋ ਸਾਰੇ ਘੋੜੇ ਉਹ ਨਾਲ ਲੈ ਗਏ। ਭੁਜੰਗੀ ਦਾ ਮੂੰਹ ਥੋੜ੍ਹਾ ਉਦਾਸ ਹੋਇਆ ਹੀ ਸੀ ਕਿ ਉਹ ਸਾਹਮਣੇ ਵੇਖ ਕੇ ਖੁਸ਼ੀ ਨਾਲ ਬੋਲਿਆ, ਉਹ ਦੇਖੋ, ਉਹ ਫਿਰਦਾ ਇੱਕ ਘੋੜਾ। ਤਾਂ ਉੱਥੇ ਜਿਹੜਾ ਸਿੰਘ ਸੀ, ਜਿਹੜਾ ਘੋੜਿਆਂ ਦੀ ਦੇਖਭਾਲ ਕਰਦਾ ਸੀ, ਉਹ ਬੋਲਿਆ, ਨਾ ਨਾ ਨਾ, ਉਹ ਨਿੱਕੇ ਭੁਜੰਗੀ, ਉਹ ਤਾਂ ਬਾਹਲਾ ਆਥਰਾ ਘੋੜਾ ਹੈ। ਉਹਨੇ ਤਾਂ ਅੱਜ ਤੱਕ ਕਿਸੇ ਤਜਰਬੇਕਾਰ ਘੋੜਸਵਾਰ ਤੋਂ ਆਪਣੇ ਤੇ ਕਾਠੀ ਨਹੀਂ ਪੈਣ ਦਿੱਤੀ। ਤੂੰ ਕਿਵੇਂ ਉਹ ਤੇ ਸਵਾਰੀ ਕਰ ਲੇਗਾ? ਮੈਂ ਉਹਦੇ ਕੋਲ ਚਲਾ ਜਾਵਾਂ? ਮੈਂ ਬਸ ਕੁਝ ਨਹੀਂ ਕਰਦਾ, ਮੈਂ ਸਿਰਫ ਉਹਦੇ ਕੋਲੇ ਜਾਣਾ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਬੋਲੇ, ਜਾ ਚਲਾ ਜਾ, ਪਰ ਬਹੁਤੀ ਨੇੜੇ ਨਾ ਜਾਈਂ, ਸਿੰਘ ਨੇ ਮੁਸਕਰਾਉਂਦਿਆਂ ਹੋਇਆਂ ਕਿਹਾ। ਹੁਣ ਉਹ ਘੋੜੇ ਦੇ ਕੋਲੇ ਖਲੋਤਾ ਸੀ। ਸੱਚਮੁੱਚ ਐਡੇ ਕੱਦ ਦਾ ਘੋੜਾ ਅੱਜ ਤੱਕ ਉਸਨੇ ਨਹੀਂ ਦੇਖਿਆ ਸੀ। ਕਾਫੀ ਚਿਰ ਉਹ ਉਸਦੇ ਆਲੇ ਦੁਆਲੇ ਫਿਰਦਾ ਰਿਹਾ। ਹੌਲੀ ਹੌਲੀ ਨੇੜਿਓਂ ਹੋਇਆ, ਹੱਥ ਫੇਰਿਆ, ਫਿਰ ਮੂੰਹ ਕੋਲੇ ਆਇਆ ਤੇ ਮੂੰਹ ਤੇ ਹੱਥ ਫੇਰਨ ਲੱਗ ਗਿਆ। ਤੇ ਘੋੜਿਆਂ ਨਾਲ ਕੀ ਗੱਲਾਂ ਕਰਦਾ ਸਰਦਾਰ ਜੱਸਾ ਸਿੰਘ ਆਹਲੂਵਾਲੀਆ?
ਪਤਾ ਮੈਂ ਤੇਰੇ ਕੋਲੇ ਕਿਉਂ ਆਇਆ? ਉਹਨੇ ਘੋੜੇ ਨਾਲ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ। ਮੈਨੂੰ ਮਾਂ ਨੇ ਕਿਹਾ ਕਿ ਸੱਚੇ ਪਾਤਸ਼ਾਹ ਬਹੁਤ ਪਿਆਰ ਕਰਦੇ ਨੇ ਉਸ ਸਿੱਖ ਨੂੰ ਜੋ ਬਾਣੀ ਪੜ੍ਹੇ, ਸ਼ਸਤਰ ਸੰਗ ਰੱਖੇ, ਸੇਵਾ ਵਿੱਚ ਜੁਟਿਆ ਰਹੇ ਤੇ ਘੋੜਸਵਾਰੀ ਕਰੇ। ਬਾਕੀ ਸਭ ਕੁਝ ਮੈਂ ਥੋੜਾ ਥੋੜਾ ਕਰ ਰਿਹਾ, ਪਰ ਮੈਨੂੰ ਘੋੜਸਵਾਰੀ ਨਹੀਂ ਆਉਂਦੀ। ਤੈਨੂੰ ਪਤਾ ਹੈ, ਮਹਾਰਾਜ ਉਸ ਘੋੜੇ ਨੂੰ ਵੀ ਬਹੁਤ ਪਿਆਰ ਕਰਦੇ ਐ ਜੋ ਭੁਜੰਗੀਆਂ ਨੂੰ ਆਪਣੇ ਤੇ ਸਵਾਰੀ ਕਰਨ ਦੇਵੇ। ਜੇ ਤੂੰ ਮੈਨੂੰ ਸਵਾਰੀ ਕਰਨ ਦੇਵੇਂ ਤਾਂ ਮੈਂ ਸੱਚੇ ਪਾਤਸ਼ਾਹ ਕੋਲ ਤੇਰੀ ਸਿਫਤ ਕਰੂੰਗਾ। ਸੱਚੀ ਮੈਂ ਕਹਾਂਗਾ ਕਿ ਇਹ ਤੁਰੰਗ ਭੁਜੰਗੀਆਂ ਨੂੰ ਬਹੁਤ ਪਿਆਰ ਕਰਦਾ ਹੈ। ਦੇਖ ਲਈ, ਮਹਾਰਾਜ ਤੈਨੂੰ ਸਿਰ ਤੇ ਹੱਥ ਫੇਰ ਕੇ ਪਿਆਰ ਦੇਣਗੇ। ਅਗਲੇ ਹੀ ਪਲ ਭੁਜੰਗੀ ਘੋੜੇ ਦੇ ਉੱਪਰ ਸੀ ਤੇ ਕਿਸੇ ਤਜਰਬੇਕਾਰ ਘੋੜਸਵਾਰ ਵਾਂਗ ਸਵਾਰੀ ਕਰ ਰਿਹਾ ਸੀ। ਸਭ ਹੈਰਾਨ ਸੀ। ਜਿਸ ਅੱਥਰੇ ਘੋੜੇ ਤੇ ਅੱਜ ਤੱਕ ਕੋਈ ਕਾਠੀ ਨਹੀਂ ਪਾ ਸਕਿਆ ਸੀ, ਉਸ ਤੇ ਭੁਜੰਗੀ ਬਿਨਾਂ ਕਾਠੀ ਤੋਂ ਸਵਾਰ ਤੇ ਘੋੜੇ ਨੂੰ ਲੈ ਕੇ ਦੂਰ ਜੰਗਲਾਂ ਕੰਨੀ ਨਿਕਲ ਗਿਆ।